तारीफ करेंगे सब जन परमेश्वर के नाम की, जोर से, जोर से, जोर से। हालेलुया। ਅਪੋਸਟਲ ਜੀ, ਇਸ ਸਿਸਟਰ ਦਾ ਨਾਮ ਪੂਜਾ ਹੈ। ਇਹ ਸਿਸਟਰ ਅਠਵਾਲੀ ਵਿਲਾ ਬੱਜੂ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਮਦਰ ਇਨ ਲਾਅ, ਮਤਲਬ ਆਪਣੀ ਸੱਸ ਦੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪਿਛਲੇ 3 ਸਾਲ ਪਹਿਲਾਂ ਇਹਨਾਂ ਦੀ ਮਦਰ ਇਨ ਲਾਅ ਕਿਤੇ ਰਸਤੇ ਵਿੱਚ ਡਿੱਗ ਗਏ, ਤਾਂ ਡਿੱਗਣ ਦੇ ਕਾਰਨ ਉਹਨਾਂ ਦੇ ਫਿਫਰਿਆਂ ਵਿੱਚ ਅੰਦਰ ਹੀ ਅੰਦਰ ਸੱਟ ਲੱਗ ਗਈ ਤੇ ਸੱਟ ਲੱਗਣ ਕਾਰਨ ਫਿਫਰਿਆਂ ਵਿੱਚ ਦਰਦ ਹੋਣੀ ਸ਼ੁਰੂ ਹੋ ਗਈ। ਇਹਨਾਂ ਨੇ ਡਾਕਟਰ ਨੂੰ ਦਿਖਾਇਆ ਤਾਂ ਡਾਕਟਰ ਨੇ ਇਹਨਾਂ ਨੂੰ ਸੀਟੀ ਸਕੈਨ ਕਰਵਾਉਣ ਨੂੰ ਕਿਹਾ ਤੇ ਦਰਦ ਦੀ ਮੈਡੀਸਿਨ ਦੇ ਦਿੱਤੀ, ਪਰ ਉਹਨਾਂ ਨੇ ਸੀਟੀ ਸਕੈਨ ਨਹੀਂ ਕਰਵਾਇਆ ਤੇ ਉਹਨਾਂ ਦੇ ਫਿਫਰਿਆਂ ਵਿੱਚ ਲਗਾਤਾਰ ਦਰਦ ਹੁੰਦੀ ਰਹਿੰਦੀ ਤੇ ਦਰਦ ਦੇ ਨਾਲ ਹੀ ਉਹਨਾਂ ਨੂੰ ਵੋਮਟਿੰਗਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਦੀ ਮਦਰ ਇਨ ਲਾਅ ਨੂੰ ਦਰਦ ਦੀ ਮੈਡੀਸਿਨ ਖਾਣ ਤੋਂ ਬਾਅਦ ਜਿੰਨਾ ਟਾਈਮ ਮੈਡੀਸਿਨ ਦਾ ਅਸਰ ਰਹਿੰਦਾ, ਓਨਾ ਟਾਈਮ ਤਾਂ ਦਰਦ ਹਟ ਜਾਂਦੀ, ਪਰ ਫਿਰ ਤੋਂ ਦਰਦ ਹੋਣੀ ਸ਼ੁਰੂ ਹੋ ਜਾਂਦੀ। ਇਸੇ ਤਰ੍ਹਾਂ ਲਗਾਤਾਰ 3 ਸਾਲ ਉਹ ਹਰ ਰੋਜ਼ ਦਰਦ ਦੀ ਮੈਡੀਸਿਨ ਖਾਂਦੇ ਰਹੇ। ਮੈਡੀਸਿਨ ਇੰਨੀ ਜ਼ਿਆਦਾ ਖਾਂਦੇ ਕਿ ਇੱਕ ਇੱਕ ਘੰਟੇ ਬਾਅਦ ਹੀ ਮੈਡੀਸਿਨ ਖਾਈ ਜਾ ਰਹੇ ਸੀ। ਤੇ ਨਾਲ ਦਰਦ ਦੀ ਟੈਬਲੇਟ ਵੀ ਖਾਂਦੇ ਸੀ। ਤੇ ਇਹ ਸਿਸਟਰ ਦੀ ਮਦਰ ਇਨ ਲਾਅ ਦੀ ਲਾਈਫ ਵਿੱਚ ਹੋਰ ਵੀ ਕਈ ਦੁੱਖ ਪਰੇਸ਼ਾਨੀਆਂ ਸੀ, ਜਿਸ ਕਾਰਨ ਇਹ ਸਿਸਟਰ ਪਿਛਲੇ 2 ਮਹੀਨਿਆਂ ਤੋਂ ਉਹਨਾਂ ਨੂੰ ਕਹਿੰਦੇ ਕਿ ਮੇਰੇ ਨਾਲ ਚਰਚ ਚੱਲੋ, ਤੁਸੀਂ ਠੀਕ ਹੋ ਜਾਓਗੇ, ਪਰ ਉਹ ਕੁਝ ਨਾ ਕੁਝ ਕਹਿ ਕੇ ਟਾਲ ਦਿੰਦੇ। ਇਹ ਸਿਸਟਰ ਨੇ ਪਰਮੇਸ਼ਵਰ ਦੇ ਦਾਸ ਜੀ ਨੂੰ ਇਹਨਾਂ ਦੇ ਘਰ ਪ੍ਰੇ ਕਰਵਾਉਣ ਲਈ ਕਿਹਾ, ਤਾਂ ਪਰਮੇਸ਼ਵਰ ਦੇ ਦਾਸ ਤੇ ਦਾਸੀ ਇਹਨਾਂ ਦੇ ਘਰ ਬੁੱਧਵਾਰ ਗਏ। ਤਾਂ ਜਦ ਇਹ ਸਿਸਟਰ ਤੇ ਇਹਨਾਂ ਦੀ ਫੈਮਿਲੀ ਖੁਦਾ ਦੇ ਦਾਸ ਤੇ ਦਾਸੀ ਅੱਗੇ ਬੈਠੇ, ਤਾਂ ਪਰਮੇਸ਼ਵਰ ਦੇ ਦਾਸ ਨੂੰ ਇਹਨਾਂ ਦੀ ਮਦਰ ਇਨ ਲਾਅ ਦਾ ਦਰਸ਼ਨ ਆਇਆ। ਤਾਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਤਾਂ ਉਹਨਾਂ ਨੇ ਇਸ ਭੇਤ ਨੂੰ ਸੁਣ ਕੇ ਵਿਸ਼ਵਾਸ ਨਾਲ ਲੇ ਹੈਂਡ ਪ੍ਰੇ ਕਰਵਾਈ। ਤਾਂ ਪਰਮੇਸ਼ਵਰ ਦੇ ਦਾਸ ਨੇ ਉਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਕਿ ਅੱਜ ਤੋਂ ਇਹ ਦਰਦ ਨਹੀਂ ਹੋਵੇਗੀ। ਉਹਨਾਂ ਪ੍ਰੋਫੈਟਿਕ ਵਰਡਸ ਨੂੰ ਉਹਨਾਂ ਨੇ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ, ਤਾਂ ਉਸੇ ਦਿਨ ਤੋਂ ਉਹਨਾਂ ਦੀ ਦਰਦ ਬਿਲਕੁਲ ਖਤਮ ਹੋ ਗਈ। ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਇਹ ਸਿਸਟਰ ਦੱਸਦੇ ਹਨ ਕਿ ਪਿਛਲੇ 3 ਸਾਲ ਤੋਂ ਇਹਨਾਂ ਦੀ ਮਦਰ ਇਨ ਲਾਅ ਫਿਫਰਿਆਂ ਦੀ ਦਰਦ ਦੀ ਤੇ ਦਰਦ ਦੇ ਕਾਰਨ ਵੋਮਟਿੰਗ ਆਉਣ ਦੇ ਕਰਕੇ ਦਿਨ ਵਿੱਚ ਤਿੰਨ ਤਿੰਨ ਵਾਰ ਮੈਡੀਸਿਨ ਖਾਂਦੇ ਤੇ ਦਰਦ ਦੀ ਟੈਬਲੇਟਸ ਵੱਖਰੀਆਂ ਖਾਂਦੇ, ਮਤਲਬ ਦਿਨ ਵਿੱਚ ਚਾਰ ਪੰਜ ਵਾਰ ਮੈਡੀਸਿਨ ਖਾਂਦੇ ਸੀ। ਪਰ ਜਦ ਅਪੋਸਟਲ ਜੀ ਨੂੰ ਉਹਨਾਂ ਦਾ ਦਰਸ਼ਨ ਆਇਆ, ਤਾਂ ਉਹਨਾਂ ਨੇ ਲੇ ਹੈਂਡ ਪ੍ਰੇ ਕਰਵਾਈ ਤੇ ਜੋ ਉਹਨਾਂ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਅੱਜ ਤੋਂ ਦਰਦ ਖਤਮ ਹੈ, ਉਹਨਾਂ ਵਰਡਸ ਨੂੰ ਗ੍ਰਹਿਣ ਕਰਨ ਤੋਂ ਬਾਅਦ ਸੇਮ ਉਸੇ ਦਿਨ ਤੋਂ ਉਹਨਾਂ ਦੀ 3 ਸਾਲ ਤੋਂ ਫਿਫਰਿਆਂ ਵਿੱਚ ਹੁੰਦੀ ਦਰਦ ਖਤਮ ਹੋ ਗਈ ਤੇ ਹੁਣ ਉਹ ਨਾ ਹੀ ਕੋਈ ਦਰਦ ਦੀ ਮੈਡੀਸਿਨ ਖਾਂਦੇ ਹਨ ਤੇ ਨਾ ਹੀ ਦਰਦ ਦੇ ਕਾਰਨ ਵੋਮਟਿੰਗ ਆਉਂਦੀਆਂ ਹਨ।
ਹੁਣ ਇਹਨਾਂ ਦੀ ਮਦਰ ਇਨ ਲਾਅ ਬਿਲਕੁਲ ਫ੍ਰੀ ਹੋ ਚੁੱਕੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਰ ਤੇ ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ।